ਹਾਂਜੀ ਮੈਮ, ਅੱਜ ਤੁਸੀਂ ਕਾਰਵਾਈ ਕਰਵਾਉਣ ਲਈ ਪਹੁੰਚੇ ਹੋ, ਕੀ ਮੰਗ ਲੈ ਕੇ ਆਏ ਹੋ, ਕੀ ਹੋਇਆ ਕੀ?
ਨਾ ਮੇਰੀ ਘਰ ਦੀ ਮੰਨੀ ਆ। ਮੇਰੀ ਘਰ ਦੀ ਨੂੰ ਲਵਜੀਤ ਕੁੱਟ ਕੇ ਵੀ ਗਿਆ ਵਾ, ਪਰ ਉਹ ਨਹੀਂ ਮੰਨੀ।
ਮੈਂ ਸਰ ਇਨਸਾਫ ਚਾਹੁੰਦੀ ਹਾਂ, ਮੈਨੂੰ ਇਨਸਾਫ ਮਿਲੇ ਤਾਂ ਪੁਲਿਸ ਪ੍ਰੋਪਰ ਕਾਰਵਾਈ ਕਰੇ ਇਹਨਾਂ ਚਾਰਾਂ ਉੱਤੇ।
ਮੇਰੀ ਨਿੱਕੀ ਕੁੜੀ ਆ 10 ਸਾਲਾਂ ਦੀ, 10 ਸਾਲਾਂ ਦੀ ਕੁੜੀ ਮੇਰੀ, ਉਹਨੂੰ ਵੀ ਚਪੇੜਾਂ ਮਾਰ ਕੇ ਗਿਆ ਲਵਜੀਤ।
ਕੀ ਕਾਰਨ ਕੀ ਹੈ?
ਕਾਰਨ ਕੀ ਹੈ, ਹੋਇਆ ਕੀ ਹੈ?
ਉਹ ਮਾਫੀਆਂ ਮੰਗਦੀ ਅੰਕਲ, ਮੇਰੀ ਮੰਮੀ ਨੂੰ ਨਾ ਮਾਰੋ ਅੰਕਲ।
ਕਾਰਨ ਕਿ ਇਹਨਾਂ ਦੋਵਾਂ ਭਰਾਵਾਂ ਨੇ ਰਲ ਕੇ ਮੇਰੇ ਨਾਲ ਰੇਪ ਕੀਤਾ। ਮੇਰੀ ਮਾਂ ਇਹਨਾਂ ਦੇ ਨਾਲ ਰਲੀ ਹੋਈ ਸੀਗੀ, ਕੁਲਵਿੰਦਰ ਕੌਰ ਵੀ ਇਹਨਾਂ ਦੇ ਨਾਲ ਸ਼ਾਮਿਲ ਆ।
ਉਹਨੇ ਭਾਜੀ, ਉਹ ਕਹਿੰਦਾ ਵੀ ਮੇਰੀ ਵਾਈਫ ਹੀ ਆ ਇਹ। ਉਹਨੇ ਤੁਸੀਂ ਮੰਨਣਾ ਨਹੀਂ ਵੀ ਇੱਕ ਖੰਡ
ਕਿਹੜੀ ਜਗ੍ਹਾ ਦਾ ਮਾਮਲਾ ਹੈ?
ਇਹ ਦਰਸ਼ਨ ਐਵੀਨਿਊ ਗੋਲਡਨ ਗੇਟ ਦਾ।
ਵਾਲੀ ਕੋਈ ਡੱਬਾ ਰੱਖੀ ਆ, ਉਹਦੀ ਕੋਈ ਲਿਆਉਂਦੇ ਆ ਕੋਈ ਚੀਜ਼ ਜੜੀ ਬੂਟੀ,
ਹਾਂਜੀ, ਕੀ ਗੱਲ ਕੀ ਹੋਈ?
ਗੱਲ ਇਹ ਹੋਈ ਹੈ ਕਿ ਮੇਰੀ ਮਾਂ ਦੋ ਮੁੰਡਿਆਂ ਨਾਲ ਰਲੀ ਹੋਈ ਹੈ, ਉਹ ਮੁੰਡਿਆਂ ਦੀ ਮਾਂ ਵੀ ਇਹਨਾਂ ਨਾਲ ਰਲੀ ਹੋਈ ਹੈ।
ਉਹ ਮੇਰੀ ਰੋਟੀ ਨੂੰ ਪਾਉਂਦੇ ਆ। ਉਹ ਲੱਗਦਾ ਨਸ਼ੇ ਦੀਆਂ ਗੋਲੀਆਂ ਵਾ, ਉਹਦੇ ਨਾਲ ਮੈਂ ਉੱਠਦਾ ਹੀ ਨਹੀਂ ਆ।
ਇਹਨਾਂ ਚਾਰਾਂ ਨੇ ਮਿਲ ਕੇ ਮੇਰਾ ਰੇਪ ਕੀਤਾ, ਉਹ ਵੀ ਇੱਕ ਵਾਰ ਨਹੀਂ, ਦੋ ਵਾਰ।
ਜਦੋਂ ਮੈਂ ਨਹੀਂ ਉੱਠਦਾ ਤੇ ਇਹ ਲੋਕਾਂ ਦਿਮਾਗ ਨੂੰ ਨਸ਼ਾ ਕਰਦਾ, ਨਸ਼ਾ ਕਰਦਾ ਤੇ ਕੁੱਟਿਆ ਨਹੀਂ।
ਕੌਣ ਦਾ ਵਾਕਿਆ ਹੈ?
ਭਾਜੀ, ਮੈਂ ਰੋਜ਼ ਦਾ 4-5 ਹਜ਼ਾਰ ਰੁਪਈਆ ਕਮਾਉਣ ਵਾਲਾ ਬੰਦਾ ਅੰਮ੍ਰਿਤਸਰ।
ਇਹ ਘੱਟੋ ਘੱਟ ਨਹੀਂ ਤੇ 1 ਮੰਥ ਹੋ ਹੀ ਗਿਆ।
ਤੁਹਾਡੀ ਮੰਮੀ ਕਿਸੇ ਨਾਲ ਰਲੀ ਹੋਈ ਹੈ, ਤੁਹਾਨੂੰ ਕਦੋਂ ਪਤਾ ਲੱਗਦਾ ਹੈ?
ਅੱਜ ਤੋਂ ਭਾਈ 2.5 ਕੁ ਸਾਲ ਪਹਿਲਾਂ ਮੇਰੀ ਕੁੜੀ ਨੇ ਮੈਨੂੰ ਦੱਸਣ ਦੀ ਕੋਸ਼ਿਸ਼ ਕੀਤੀ, ਪਾਪਾ ਜੀ ਵਗ ਜਾਓ, ਤੁਹਾਨੂੰ ਨਾ ਮਾਰਨ ਦੀ ਸਾਜ਼ਿਸ਼ ਚੱਲਦੀ ਆ।
ਮੈਨੂੰ ਪਹਿਲਾਂ ਪਤਾ ਸੀ, ਮੈਂ ਆਪਣੇ ਘਰ ਦੱਸਣਾ ਸ਼ੁਰੂ ਕੀਤਾ। ਉਦੋਂ ਮੇਰੀ ਨਾਨੀ, ਉਹਨੂੰ ਵੀ ਸਾਰਾ ਕੁਝ ਪਤਾ ਹੈ ਇਸ ਟਾਈਮ ਤੇ, ਭਾਵੇਂ ਉਹ ਜੋ ਮਰਜ਼ੀ ਕਵੇ।
ਤੇ ਮੈਂ ਆਪਣੀ ਸੱਸ ਨੂੰ ਦੱਸਿਆ, ਮੇਰੀ ਸੱਸ ਆਈ ਆ ਤੇ ਮੇਰੀ ਸੱਸ ਨੇ ਆਣ ਕੇ ਮੇਰੀ ਮਾਂ ਨੇ ਸੱਸ ਨੇ ਇਹਨੂੰ ਚੁੱਪ ਕਰਾਇਆ।
ਮੇਰੀ ਨਾਨੀ ਨੇ ਮੈਨੂੰ ਗਲਤ ਪਾ ਦਿੱਤਾ ਕਿ ਇਹ ਉਹ ਮੁੰਡੇ ਨਾਲ ਗਲਤ ਹੈਗੀ ਆ, ਤਾਂ ਕਰਕੇ ਮੇਰੀ ਕੁੜੀ ਨੂੰ ਬਦਨਾਮ ਕਰ ਰਹੀ ਹੈ।
ਤੁਸੀਂ ਮੈਰਿਡ ਕਿ ਅਨਮੈਰਿਡ ਜੀ?
ਜਦੋਂ ਉਹਨੂੰ
ਮੈਂ ਅਨਮੈਰਿਡ ਆ।
ਤੇ ਆਖਰ ਵਜ੍ਹਾ ਕੀ ਰਹੀ ਹੈ ਸਾਰਾ?
ਚੁੱਪ ਕਰਾਇਆ, ਮੈਨੂੰ ਕਿਹਾ ਮੇਰੀ ਸੱਸ ਨੇ ਕਿਹਾ, ਕੁੜੀ ਦੀਆਂ ਗੱਲਾਂ 'ਚ ਨਾ ਤੁਹਾਡਾ ਘਰ ਉੱਜੜ ਜੂਗਾ, ਕੋਈ ਇਹੋ ਜਿਹੀ ਗੱਲਬਾਤ ਮੇਰੀ ਕੁੜੀ ਨੇ ਭੈਣ ਬਣਾਈ,
ਇਹ ਵਜ੍ਹਾ ਇਹ ਹੈ ਕਿ ਬਸ ਇੱਕ ਪਾਗਲ ਬਣਾ ਕੇ ਸਾਜ਼ਿਸ਼ ਰਲ ਕੇ ਸਾਰਾ ਗਲਤ ਕੀਤਾ ਗਿਆ।
ਤੁਸੀਂ ਨੌਕਰੀ ਵਗੈਰਾ ਕਰਦੇ ਜੀ?
ਉਹਦੇ ਮੁੰਡੇ ਆ। ਪਰ ਮੈਂ ਆਪਣੇ ਘਰ ਦੀ ਨੂੰ ਕਿਹਾ ਵੀ ਇਹ
ਨਹੀਂ, ਮੈਂ ਸਟੱਡੀ ਕਰਦੀ ਹਾਂ।
ਸਟੱਡੀ ਕਰਦੇ ਜੀ? ਕਿਹੜੀ ਕਲਾਸ
ਹਾਂਜੀ,
ਬੰਦੇ ਮੇਰੇ ਘਰ ਨਹੀਂ ਹੋਣੇ ਚਾਹੀਦੇ,
ਪੜ੍ਹਦੇ ਜੀ?
9th।
ਹਾਂਜੀ, ਤੇ ਕਿੰਨੀ ਉਮਰ ਤੁਹਾਡੀ?
ਪਰ ਉਹ ਬੰਦੇ ਮੇਰੇ ਘਰ ਨਹੀਂ ਆਏ। ਪਰ ਬਾਅਦ ਦੇ ਵਿੱਚ ਮੈਨੂੰ ਪਤਾ ਲੱਗਾ
ਮੇਰੀ 16 ਸਾਲ।
ਹਾਂਜੀ, ਤੇ ਤੁਹਾਡੇ ਪਾਪਾ ਨੂੰ ਪਤਾ ਇਹ ਗੱਲ ਦਾ?
ਵੀ ਜਦੋਂ ਮੈਂ ਨਹੀਂ ਸੀ ਘਰ ਹੁੰਦਾ ਰਾਤ, ਉਹ ਬੰਦਾ ਤੇ ਲਵਜੀਤ ਤੇ ਮੇਰੇ ਘਰ ਆਉਂਦਾ ਰਿਹਾ।
ਮੇਰੇ ਪਾਪਾ ਨੂੰ ਹੁਣ ਪਤਾ ਲੱਗੀ ਹੈ 15 ਦਿਨ ਤੋਂ, ਪਹਿਲਾਂ ਕੁਝ ਨਹੀਂ ਸੀ ਪਤਾ, ਮੇਰੀ ਮੰਮੀ ਨੇ ਦੱਸਣ ਨਹੀਂ ਸੀ ਦਿੱਤਾ।
ਉਹ ਨੌਜਵਾਨ ਕਿੱਥੋਂ ਦੇ ਰਹਿਣ ਵਾਲੇ?
ਉਹ ਹੈਗੇ ਦਬੁਰਜੀ ਦੇ।
ਬੁਰਜੀ ਦੇ?
ਕੁੜੀ ਲੱਗੀ ਭਾਜੀ, ਕੁੜੀ ਲੱਗੀ।
ਹਾਂਜੀ।
ਤੇ ਉਹ ਕੰਮ ਕੁਮ ਕਰਦੇ ਕੋਈ?
ਇਹਨੇ ਕੁੜੀ ਇਹ ਮੇਰੀ ਜਨਾਨੀ ਦਾ ਇੱਕ ਨਾ ਨਵਾਂ ਇੱਕ ਅਸੂਲ ਹੈ ਜੀ, ਜਿਹੜਾ ਵੀ ਬੱਚਾ 15 12 13 ਸਾਲਾਂ ਦਾ ਹੁੰਦਾ ਨਾ, ਇਹ ਉਹਨੂੰ ਕਿਸੇ ਨਾ ਕਿਸੇ ਨਾਲ
ਹਾਂਜੀ, ਆਕਾਸ਼ਦੀਪ ਰੰਗ ਪੰਜਾਬ ਦੇ ਵਿੱਚ ਲੱਗਾ, ਲਵ ਪਲੰਬਰ ਦਾ ਕੰਮ ਕਰਦਾ। ਉਹਨਾਂ ਦੀ ਮਾਂ ਹਸਪੀਟਲ 'ਚ ਲੱਗੀ ਹੋਈ ਹੈ।
ਤੇ ਤੁਹਾਡਾ ਮੈਡੀਕਲ ਵਗੈਰਾ ਹੋਇਆ?
ਗਲਤ ਕਰ ਦਿੰਦੀ ਆ, ਕਰ ਦਿੰਦੀ ਤਾਂ ਕਰਕੇ ਵੀ ਇਹ
ਨਹੀਂ।
ਤੁਹਾਡੇ ਨਾਲ ਗਲਤ ਕੰਮ ਕਿਸ ਦੁਆਰਾ ਕੀਤਾ ਗਿਆ?
ਮੇਰੀ ਗੱਲ ਨਾ ਬਾਹਰ ਨਿਕਲ ਜੇ।
ਹਾਂਜੀ।
ਹਾਂ, ਜਦੋਂ ਵੀ ਜਾਂਦੀ ਘਰੋਂ ਕੁੜੀਆਂ ਨੂੰ ਨਾਲ ਲੈ ਜਾਂਦੀ ਆ।
ਤੁਹਾਡੇ ਨਾਲ ਗਲਤ ਕੰਮ ਕਿਸ ਦੁਆਰਾ ਕੀਤਾ ਗਿਆ?
ਮੇਰੀ ਮਾਤਾ ਦੇ ਦੁਆਰਾ।
ਮਾਤਾ ਦੁਆਰਾ।
ਜਦੋਂ ਆਪਾਂ ਲੋਕੀ ਪਰ ਘਰੋਂ
ਹਾਂ, ਰਲੀ ਹੋਈ ਸੀ ਇਹਨਾਂ ਦੇ ਨਾਲ।
ਜਿਹੜੇ ਦੋ ਮੁੰਡੇ ਆ, ਉਹਨਾਂ ਦਾ ਕੀ ਕਸੂਰ ਹੈ ਜੀ?
ਨਾਲ ਕੁੜੀਆਂ ਲੈ ਕੇ ਜਾਊਗੀ ਤੇ ਮੈਂ ਤਾਂ ਕਹਿਣਾ ਗਲਤ ਕੰਮ ਕਰ ਨਹੀਂ ਸਕਦੀ।
ਉਹਨਾਂ ਦੇ ਕਸੂਰ ਹੈ ਕਿ ਉਹ ਵੀ ਨਾਲ ਰਲੇ ਹੋਏ।
ਤੇ ਪਰ ਮੈਨੂੰ ਕੀ ਪਤਾ ਵੀ ਮੇਰੀਆਂ ਕੁੜੀਆਂ ਨਾਲ ਗਲਤ ਕੰਮ ਕਰਾਈ ਜਾਂਦੀ ਹੈ।
ਮੇਰੀ ਲਵਜੀਤ ਦੇ ਮੇਰੀ ਮਾਂ ਦੇ ਨਾਲ ਗਲਤ ਸੰਬੰਧ ਹੈਗੇ ਨੇ।
ਅਜੇ ਜਿਹੜੀ ਕੋਮਲ ਦੀ ਗੱਲ ਕਰ ਰਹੇ, ਕੋਮਲ ਸਿੱਧੋ ਕੋਮਲ, ਉਹ ਵਿਚਾਰੀ ਹੱਥ ਜੋੜਨ ਨੂੰ,
ਕੀ
ਬੜੇ ਚਿਰ ਤੋਂ, 4 ਸਾਲ ਹੋ ਗਏ ਆ, ਇੱਕ ਦੂਜੇ ਨਾਲ ਮੇਲ ਵਰਤ ਕਰਦੇ ਆ।
ਸ਼ੁਕਰ ਆ ਮੇਰੀ ਕੁੜੀ ਬਚ ਗਈ।
ਠੀਕ।
ਇਹਨਾਂ ਦੇ ਗਲਤ ਸੰਬੰਧ ਨੇ।
ਭਾਜੀ, ਮੇਰੇ ਦਿਲ ਤੇ ਭਾਜੀ ਮੈਂ ਤੁਸੀਂ ਮੰਨਣਾ, 2 ਮਹੀਨੇ ਹੋ ਗਏ ਆ ਮੈਨੂੰ ਪਹਿਲੋਂ ਆਪਣੇ ਘਰ ਦੀ ਗੱਲ ਤੋਂ ਨਹੀਂ ਦਿੱਤਾ,
ਇਹਨੇ ਕਿਹੜੇ ਬੰਦੇ ਨੇ ਤੁਹਾਡੇ ਨਾਲ ਗਲਤ ਕੰਮ ਕੀਤਾ?
ਲਵਜੀਤ ਨੇ ਵੀ, ਆਕਾਸ਼ਦੀਪ ਨੇ ਵੀ।
ਤੇ ਦੋਵਾਂ ਮਿਲ ਕੇ ਕੀਤਾ?
ਤੇ ਹੁਣ ਜਦੋਂ ਮੈਨੂੰ 15 ਦਿਨ ਹੋ ਗਏ ਨੇ ਇਹ ਗੱਲ
ਹਾਂਜੀ।
ਤੁਸੀਂ ਇਹਦੀ ਸ਼ਿਕਾਇਤ ਪੁਲਿਸ ਨੂੰ ਕੀਤੀ?
ਦੱਸੀ ਆ, ਮੇਰਾ ਤੇ ਰੰਗ ਹੀ ਉੱਡ ਗਿਆ ਭਾਜੀ।
ਹਾਂਜੀ, ਪੁਲਿਸ ਵੀ ਕਾਰਵਾਈ ਨਹੀਂ ਕਰਦੀ ਪਈ।
ਕਿਉਂ ਪੁਲਿਸ?
ਸਰ, ਮੈਂ ਇਨਸਾਫ ਚਾਹੁੰਦੀ ਆ। ਜੇ ਕਿਸੇ ਨੂੰ ਇਸ ਗੱਲ ਤੇ ਨਹੀਂ ਯਕੀਨ ਤਾਂ ਮੇਰਾ ਮੈਡੀਕਲ ਵੀ ਕਰਾ ਸਕਦੇ ਹੋ।
ਹਾਂਜੀ,
ਇਹਨਾਂ ਚਾਰਾਂ ਦੇ ਉੱਤੇ ਸਖਤ ਕਾਰਵਾਈ ਕੀਤੀ ਜਾਵੇ ਤੇ ਮੈਂ ਆਪ ਜੀ ਦੀ ਬਹੁਤ ਧੰਨਵਾਦੀ ਹੋਵਾਂਗੀ।
ਤੇ ਕਦੋਂ ਇਹ ਗਲਤ ਕੰਮ ਤੁਹਾਡੇ ਨਾਲ ਕਦੋਂ ਹੋਇਆ?
ਘਟਨਾ ਸਰ 24 ਤਰੀਕ ਦੀ ਹੈ,
ਜੁਲਾਈ ਮੰਥ ਦੇ ਵਿੱਚ।
ਇਹ 3-4 ਮਹੀਨੇ ਹੋ ਚੱਲੇ।
24 ਜੁਲਾਈ ਦੀ ਹੈ।
ਹਾਂਜੀ, ਮੈਨੂੰ ਦੱਸਣ ਨਹੀਂ ਦਿੱਤਾ, ਮੈਨੂੰ ਆਪਣੇ ਕੋਲ ਲੈ ਗਏ।
ਉਹ ਦੋਵੇਂ ਲੜਕੇ ਜਿੱਦਾਂ ਰੱਬ ਨੇ ਮਤਲਬ ਇੱਕ ਸਬੱਬ ਬਣਾਉਣਾ ਸੀ, ਇਹ ਦਰਬਾਰ ਸਾਹਿਬ ਦਾ ਨਾਂ ਲੈ ਕੇ ਜਾਂਦੀ
ਜਦੋਂ ਮੈਂ ਹੁਣ ਇੱਥੇ ਆਪਣੇ ਪਿਓ ਕੋਲ ਆਈ ਹਾਂ ਤਾਂ ਮੈਂ ਦੱਸਿਆ।
ਹੁਣ ਕੀ ਮੰਗ ਕਰਦੇ ਜੀ?
ਸੀ। ਉਹ ਦਰਬਾਰ ਸਾਹਿਬ ਵਾਲੇ ਬਾਬੇ ਨੇ ਵੇਖਿਆ ਵੀ ਮੈਂ ਲੜਕਾ ਤੇ ਮੇਰਾ ਨਾਂ ਲੈ ਕੇ ਜਾਂਦੀ ਹੈ।
ਮੈਂ ਇਹੀ ਕਰਦੀ ਹਾਂ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ ਤੇ ਇਹਦੇ ਉੱਤੇ ਕਾਰਵਾਈ ਸਖਤ ਕੀਤੀ ਜਾਵੇ ਤੇ ਜੇ ਕਿਸੇ ਨੂੰ ਨਹੀਂ ਵੀ ਯਕੀਨ ਤੇ ਮੇਰਾ ਮੈਡੀਕਲ ਕਰਾ ਲਿੱਤਾ ਜਾਵੇ।
ਉਹਨਾਂ ਨੇ ਕੋਈ ਸਬੱਬ ਇਹੋ ਜਿਹਾ ਬਣਾਇਆ ਵੀ ਇਹ ਕਿਤੇ ਜਿਹੜਾ।
ਕਿ ਇੱਕ
ਲੋਕਾਂ ਨੂੰ ਆਮ ਨੂੰ ਤੇ ਫਿਰ ਕਹਿੰਦੇ
ਕੀ ਨਾਂ ਤੁਹਾਡਾ?
ਤੁਹਾਡੀ ਕੁੜੀ ਵੱਲੋਂ ਤੁਹਾਡੇ ਆਰੋਪ ਲਗਾਏ ਜਾ ਰਹੇ, ਮੇਰੀ ਮਾਂ ਦੇ ਵੱਲੋਂ ਗਲਤ ਕੰਮ ਕਰਵਾਇਆ ਜਾ ਰਿਹਾ ਸੀ, ਕੀ ਪੂਰੀ ਸੱਚਾਈ ਕੀ ਹੈ ਜੀ?
ਨੇ ਕਿ ਲੋਕ ਉਹ ਟੈਸਟ ਕਰਦੇ ਨੇ। ਇਹ ਅੰਮ੍ਰਿਤਸਰ ਦੀ ਤਸਵੀਰ ਤੁਹਾਡਾ ਸਾਂਝੀ ਕਰਦੇ ਪਏ ਆ, ਜਿੱਥੇ
ਕੀ ਨਾਂ ਕੀ ਤੁਹਾਡਾ?
ਮੈਂ ਕੋਈ ਗਲਤ ਕੰਮ ਨਹੀਂ ਕਰਾ ਰਹੀ, ਠੀਕ ਹੈ ਨਾ?
ਦੇਖ ਸਕਦੇ ਹੋ ਕਿ ਦੋ ਧਿਰਾਂ ਇੱਥੇ ਪਹੁੰਚੀਆਂ ਨੇ, ਮਾਂ ਅਤੇ ਧੀ ਆਮੋ ਸਾਹਮਣੇ ਨੇ।
ਮੈਂ ਕੁੜੀ ਨਾਲ ਕੋਈ ਗਲਤ ਕੰਮ ਕਰਾਇਆ। ਅੱਜ ਮੇਰੇ ਤੇ ਬਲੇਮ ਲੱਗ ਰਿਹਾ, ਫਿਰ ਜਦੋਂ ਹੋਇਆ ਉਦੋਂ ਕਿਉਂ ਨਹੀਂ ਦੱਸਿਆ ਕੁੜੀ ਨੇ?
ਧੀ ਵੱਲੋਂ ਆਪਣੀ ਮਾਂ ਦੇ ਉੱਤੇ ਇਲਜ਼ਾਮ ਲਗਾਏ ਜਾ ਰਹੇ ਆ, ਤਾਂ
ਆਖਰ ਕੀ ਵਜ੍ਹਾ ਤੁਹਾਡੇ
ਪਰ ਉਹਦੇ ਵੱਲੋਂ ਕਿਹਾ ਜਾ ਰਿਹਾ ਦੱਬਿਆ ਜਾ
ਮਾਂ ਵੱਲੋਂ ਕਿਹਾ ਜਾ ਰਿਹਾ ਕਿ
ਵਜ੍ਹਾ ਕੀ ਹੈ
ਰਿਹਾ ਸੀ।
ਇਲਜ਼ਾਮ
ਮੈਂ ਕਿਸੇ ਨੂੰ ਨਹੀਂ ਦੱਬਿਆ, ਠੀਕ ਹੈ।
ਆਰੋਪ ਲੱਗ ਰਹੇ ਆ?
ਸਾਰੇ ਝੂਠੇ ਨੇ।
ਇਹਦਾ ਮੇਰੇ ਨਾਲ ਬਹੁਤ ਵਧੀਆ ਰਿਲੇਸ਼ਨ ਸੀ।
ਮਾਂ ਤੁਹਾਡੀ ਕਹਿ ਰਹੀ ਹੈ ਝੂਠੇ ਨੇ ਇਲਜ਼ਾਮ ਤੁਹਾਡੇ ਸਾਰੇ ਜਿਹੜੇ ਲੱਗੇ ਨੇ,
2.5 ਮਹੀਨੇ ਤੋਂ ਮੈਂ ਆਪਣੀ ਮਦਰ ਕੋਲ ਰਹਿ ਰਹੀ ਹਾਂ। ਇਹਦੇ ਪਾਪਾ ਤੇ ਇਹਦੇ ਦਾਦੀ ਨੂੰ ਆਪਣੇ ਦਬਕਾ 'ਚ ਲੈ ਕੇ ਸਾਰਾ ਕੁਝ ਕਰ
ਫਿਰ ਆਪਣਾ ਪੱਖ ਰੱਖੋਗੇ ਕਿ ਮੰਗ ਕੀ ਕਰ ਰਹੇ ਹੋ, ਕੀ ਮਤਲਬ ਕਿ?
ਝੂਠੇ ਇਲਜ਼ਾਮ ਦੱਸੇ ਜਾ ਰਹੇ ਆ।
ਜਿਹਨੂੰ ਨਹੀਂ ਵੀ ਯਕੀਨ ਤਾਂ ਹੋਟਲ ਵਿੱਚ ਜਾ ਕੇ
ਹਾਂਜੀ, ਤੁਸੀਂ ਕੀ ਕਹਿਣਾ
ਆ ਕੁੜੀ ਤੁਹਾਡੀ ਰੋ ਰੋ ਕੇ
ਤੁਸੀਂ ਕੀ ਕਹਿਣਾ ਚਾਹੋਗੇ?
ਚਾਹੋਗੇ?
ਤੁਸੀਂ ਦੱਸੋ।
ਬਿਆਨ ਦਿੰਦੀ ਪਈ ਹੈ ਜੀ, ਰੋਪ ਲਗਾ ਰਹੀ ਤੁਹਾਡੇ ਦੇ ਉੱਪਰ ਕਿ ਮੇਰੀ ਮਾਂ,
ਤੁਹਾਡੇ ਘਰ ਵਾਲਿਆਂ ਨੇ
ਮੈਂ ਕਿਸੇ ਨਾਲ ਕੋਈ ਗਲਤ ਕੰਮ ਨਹੀਂ ਜੇ ਕਰਾਇਆ, ਠੀਕ ਹੈ। ਇਹਦਾ ਫੋਨ ਫੋਲੋ, ਆਕਾਸ਼ਦੀਪ ਨਾਲ ਫੋਟੋਆਂ ਵਾ, ਉਹਨਾਂ ਦੀ ਸਿਸਟਰ ਨਾਲ ਸਾਰੀ ਚੈਟ ਆ, ਮੇਰੇ ਕੋਲ ਪ੍ਰੂਫ ਆ ਸਾਰੇ।
ਉਹਨਾਂ ਨੇ ਇਹ ਗੱਲ ਆਖੀ ਹੈ ਜੀ, ਤੁਸੀਂ ਦਰਬਾਰ ਸਾਹਿਬ ਲੈ ਕੇ ਗਏ ਸੀਗੇ ਇੱਕ ਹੋਟਲ ਦੇ ਵਿੱਚ ਮਾਫੀ ਮੰਗਣ ਦੇ ਲਈ, ਤੇ ਉੱਥੇ ਵੀ
ਉਹ ਕਹਿੰਦੀ ਮੇਰੀ ਮਾਂ ਜਿੰਨਾ ਗਲਤ ਸੀ ਹੋਟਲ ਦੇ ਵਿੱਚ
ਨਾ ਮੈਂ
ਤੁਹਾਡੀ ਸੱਸ
ਜ਼ਬਰਦਸਤੀ ਕਰਾਇਆ ਗਿਆ ਤੁਹਾਡੀ ਸੱਸ।
ਮਾਫੀ ਮੰਗਣ ਲਈ ਖੜਿਆ ਨਾ ਭਾਜੀ ਮੈਨੂੰ ਪਤਾ ਜੇ, ਠੀਕ ਹੈ। ਇਹਦੀ ਚਾਚੀ ਲੈ ਕੇ ਗਏ, ਇਹਦੇ ਚਾਚੀ, ਠੀਕ ਆ, ਉੱਥੇ ਪ੍ਰੂਫ ਇਹਨਾਂ ਨੇ ਮੇਰੇ ਲਾਏ ਆ, ਧੱਕੇ ਨਾਲ ਲਵਾਏ, ਜੋ ਵੀ ਕੁਛ ਵੀ ਆ। ਮੈਨੂੰ ਇਹਨਾਂ ਚੀਜ਼ਾਂ ਦਾ ਕੋਈ ਮਤਲਬ ਨਹੀਂ ਹੈਗਾ, ਠੀਕ ਹੈ।
ਸਾਹਮਣੇ ਵੇਖ ਕੇ ਭੈਣ ਜੀ, ਸਾਹਮਣੇ ਵੇਖ ਕੇ।
ਉਹ ਕਹਿੰਦੀ
ਨਾ ਮੈਂ ਇਹਨਾਂ ਚੀਜ਼ਾਂ 'ਚ ਕਦੀ ਆਈ ਜੇ ਤੇ ਨਾ ਮੈਨੂੰ ਪਤਾ ਜੇ।
ਭੈਣ ਜੀ, ਕਿਹਾ ਜਾ ਰਿਹਾ ਕਿ ਹੋਟਲ ਦੇ ਵਿੱਚ ਤੁਹਾਡੇ ਸਬੂਤ ਨੇ ਆਂਡੇ, ਆਧਾਰ ਕਾਰਡ ਵਗੈਰਾ ਸਭ ਕੁਝ ਮਿਲਿਆ।
ਪਰ ਤੁਹਾਡੇ ਘਰ
ਆਧਾਰ ਕਾਰਡ ਮੇਰਾ ਇਹਨਾਂ ਨੇ ਮੈਨੂੰ ਕਿਹਾ ਸੀਗਾ ਤੇ ਮੈਨੂੰ ਕੀ ਪਤਾ ਇਹਨਾਂ ਕੋਲ ਸੀਗਾ, ਇਹਨਾਂ ਨੇ ਆਪੇ ਲਾ ਲਿਆ ਇਹ।
ਤੁਹਾਡੇ ਸਾਈਨ ਹੋਏ ਆ ਜੀ ਉੱਥੇ?
ਮੈਨੂੰ ਨਹੀਂ ਪਤਾ ਇਸ ਚੀਜ਼ ਦਾ।
ਪਰ ਉਹ ਲੜਕੀ ਕਹਿ ਰਹੀ ਹੈ ਕਿ ਮਾਂ ਮੇਰੀ ਗਲਤੀ ਸੀ, ਉਸ ਤੋਂ ਬਾਅਦ ਮੈਨੂੰ ਕਹਿ ਰਹੀ ਸੀ ਕਿ ਗਲਤ, ਕਹਿੰਦੇ ਆਪਣੀ।
ਮੈਂ ਨਹੀਂ ਕਿਸੇ ਨਾਲ ਗਲਤ, ਠੀਕ ਹੈ ਨਾ।
ਸੋ ਇੱਕ ਵਾਰ ਇਹ ਤਸਵੀਰਾਂ ਦੇਖ ਸਕਦੇ ਹੋ।
ਹੁਣ ਤੁਸੀਂ ਕੀ ਮੰਗ ਕਰ ਰਹੇ ਹੋ ਜੀ?
ਮੈਂ ਮੰਗ ਇਹੀ ਕਰ ਰਹੀ ਕਿ ਸਭ ਨੂੰ ਇਨਸਾਫ ਦਵਾਇਆ ਜਾਵੇ ਤੇ ਆਪਣੀ ਦਰਖਾਸਤ ਵਾਪਸ ਲਈ ਜਾਵੇ।
ਪਰ ਜੋ ਲੜਕੀ ਤੁਹਾਡੀ ਜਾਂ ਤੁਹਾਡੇ ਘਰ ਵਾਲਾ ਜਾਂ ਤੁਹਾਡੀ ਸੱਸ ਰੋਪ ਲਗਾ ਰਹੀ ਆ, ਉਹਨੂੰ ਕਿੱਦਾਂ ਵੇਖ ਰਹੇ ਹੋ?
ਮੈਨੂੰ ਨਹੀਂ ਪਤਾ ਕਿਉਂ ਲਗਾ ਰਹੇ, ਠੀਕ ਹੈ।